ਕੂੜੇ 'ਚੋਂ ਚੱਕ ਕੇ ਮੈਂ ਇੱਕ ਲਿਫਾਫਾ ਚੱਕਿਆ,
ਵਾਹਿਗੁਰੂ।
ਖੋਲ੍ਹਿਆ, ਉਹ ਬਾਈ ਨੇ ਕਹਿੰਦਾ ਬੀਂਚ ਕਰ ਦੇ ਨਾ। ਮੈਂ ਕਿਹਾ ਮੈਂ ਦੇਖਾਂ ਕੀ ਇਹਦੇ ਵਿੱਚ। ਲਿਫਾਫਾ ਚੱਕਿਆ ਤਾਂ ਕੂੜੇ 'ਚ ਕੀ ਦੇਖਿਆ ਮੈਂ ਭਾਜੀ, ਉਹ 'ਚ ਦੋ ਰੋਟੀਆਂ ਪਈਆਂ ਸੀ। ਤੇ ਉਹ 3 ਦਿਨ ਬਾਅਦ ਅਸੀਂ ਉਹ ਕੂੜੇ 'ਚੋਂ ਚੱਕ ਕੇ ਰੋਟੀ ਖਾਧੀ ਸੀ।
ਕੂੜੇ ਚੋਂ ਚੱਕ ਕੇ ਰੋਟੀ ਖਾਧੀ?
ਮੈਂ ਭਾਜੀ ਅੱਜ ਵੀ ਮੈਨੂੰ ਉਸ ਟਾਈਮ ਤੋਂ ਮੈਨੂੰ ਰੋਟੀ ਦੀ ਕੀਮਤ ਇੰਨੀ ਕੁ ਜ਼ਿਆਦਾ ਪਤਾ ਲੱਗ ਗਈ ਨਾ, ਮੈਂ ਕਿਤੇ ਬਾਹਰ ਵੀ ਜਾਵਾਂ, ਕਿਤੇ ਬਾਹਰ ਵੀ ਪਈ ਦੇਖਾਂ ਨਾ, ਮੈਂ ਥੱਲੋਂ ਰੋਟੀ ਚੱਕ ਕੇ ਉੱਪਰ ਰੱਖ ਦਿੰਦਾ, ਮੈਨੂੰ ਪੈਰਾਂ 'ਚ ਨਾ ਰੋਲੋ, ਮੈਂ ਕੂੜੇ 'ਚੋਂ ਚੱਕ ਕੇ ਖਾਧੀ ਉਹ। ਮੈਂ ਦੀਵਾਲੀ ਦਾ ਟਾਈਮ ਸੀ, ਮੈਂ ਯਾਦ ਨਹੀਂ ਕਰਦਾ ਹੁੰਦਾ। ਮੰਮੀ ਦੀ ਮੈਨੂੰ ਕਾਲ ਆਈ, ਉਹਨਾਂ ਨੇ ਮੈਨੂੰ ਪੁੱਛਿਆ ਜਿੰਮੀ ਕਿੱਦਾਂ, ਕੀ ਕਰਦਾ? ਮੈਂ ਕਿਹਾ ਮੰਮਾ ਕੰਮ 'ਤੇ ਆ। ਠੀਕ ਹੈ, ਰੋਟੀ ਖਾ ਲਈ ਕਹਿੰਦੇ? ਮੈਂ ਕਿਹਾ ਹਾਂਜੀ ਖਾ ਲਈ। ਜਦ ਕਿ 3 ਦਿਨ ਹੋ ਗਏ ਸੀ ਮੈਂ ਕੁਛ ਨਹੀਂ ਖਾਧਾ ਸੀ, 3 ਦਿਨ ਤੋਂ ਭੁੱਖਿਆ ਸੀ।
ਭੁੱਖੇ ਸੀ 3 ਦਿਨ ਤੋਂ?
ਮੈਂ ਕਿਹਾ ਨਹੀਂ ਮੈਂ ਕੁਛ ਨਹੀਂ ਖਾਧਾ ਜੀ। ਅਤੇ ਕਹਿੰਦੇ ਅੱਛਾ, ਰੋਣ ਲੱਗ ਪਏ। ਮੈਂ ਕੀ ਗੱਲ ਹੋ ਗਈ? ਮੈਂ ਕਿਹਾ ਦੀਵਾਲੀ ਦਾ ਦਿਨ ਆ, ਸੁੱਖੀ ਸਾਂਦੀ, ਤੁਸੀਂ ਪਕੌੜੇ ਪਕੂੜੇ ਬਣਾਓ ਤੁਸੀਂ।
ਹੂੰ।
ਅਤੇ ਕਹਿੰਦੇ ਪੁੱਤ ਮੇਰੇ ਨਾਲ ਝੂਠ ਨਾ ਬੋਲ, ਤੂੰ ਮੇਰੇ ਤੋਂ ਝੂਠ ਨਹੀਂ ਬੋਲ।
ਮਾਂ ਨੇ ਪਛਾਣ ਲਿਆ।
ਮਾਂ ਨੇ ਪਛਾਣ ਲਿਆ, ਮੇਰੇ ਤੋਂ ਨਹੀਂ ਕਹਿੰਦੇ ਤੂੰ ਉਹ ਝੂਠ ਨਹੀਂ ਬੋਲ ਸਕਦਾ।
ਤੇ ਉਦੋਂ ਕੁਝ ਖਾਧਾ ਸੀ ਜਾਂ ਕਿੱਦਾਂ?
ਨਹੀਂ ਭਾਜੀ 3 ਦਿਨ ਹੋ ਗਏ ਸੀ ਮੈਨੂੰ, ਮੈਂ ਰੋਟੀ ਵੀ ਨਹੀਂ ਖਾਧੀ ਸੀ। ਅਤੇ ਫਿਰ ਕੱਢ ਦਿੱਤਾ, ਮੁੰਡਾ ਨਾਲ ਸੀ, ਕਹਿੰਦਾ ਕੀ ਗੱਲ ਹੋਈ? ਮੈਂ ਕਿਹਾ ਯਾਰ ਬਾਈ ਘਰੋਂ ਫੋਨ ਆਇਆ ਸੀ, ਮੈਂ ਤਾਂ ਰੋਣ ਲੱਗ ਪਿਆ। ਕਹਿੰਦਾ ਕਿਉਂ ਹੋਇਆ ਕੀ, ਤੂੰ ਦੱਸਤਾ? ਕਹਿੰਦਾ। ਮੈਂ ਕਿਹਾ ਨਹੀਂ ਮੈਂ ਨਹੀਂ ਦੱਸਿਆ, ਪਤਾ ਨਹੀਂ ਉਹਨਾਂ ਨੂੰ ਪਤਾ ਲੱਗ ਗਿਆ। ਉਹ ਇਸ ਤਰ੍ਹਾਂ ਕਹਿੰਦਾ ਮਾਵਾਂ ਇੱਦਾਂ ਦੀਆਂ ਹੀ ਹੁੰਦੀਆਂ, ਕਹਿੰਦਾ ਸਭ ਪਛਾਣ ਜਾਂਦੀਆਂ ਵੀ ਖਾਧਾ ਕਿ ਨਹੀਂ ਖਾਧਾ ਮੇਰੇ ਪੁੱਤ ਨੇ। ਅਤੇ ਉਸ ਵੇਲੇ ਸਾਨੂੰ, ਮੈਂ ਉਹ ਅੱਜ ਵੀ ਯਾਦ ਕਰਦਾ, ਮੇਰਾ ਮਨ ਭਰ ਆਉਂਦਾ। ਕੂੜੇ 'ਚੋਂ ਚੱਕ ਕੇ ਮੈਂ ਇੱਕ ਲਿਫਾਫਾ ਚੱਕਿਆ,
ਵਾਹਿਗੁਰੂ।
ਖੋਲ੍ਹਿਆ, ਉਹ ਬਾਈ ਨੇ ਕਹਿੰਦਾ ਬੀਂਚ ਕਰ ਦੇ ਨਾ। ਮੈਂ ਕਿਹਾ ਮੈਂ ਦੇਖਾਂ ਕੀ ਇਹਦੇ ਵਿੱਚ। ਲਿਫਾਫਾ ਚੱਕਿਆ ਤਾਂ ਕੂੜੇ 'ਚ ਕੀ ਦੇਖਿਆ ਮੈਂ ਭਾਜੀ, ਉਹ 'ਚ ਦੋ ਰੋਟੀਆਂ ਪਈਆਂ ਸੀ। ਅਤੇ ਉਹ 3 ਦਿਨ ਬਾਅਦ ਅਸੀਂ ਉਹ ਕੂੜੇ 'ਚੋਂ ਚੱਕ ਕੇ ਰੋਟੀ ਖਾਧੀ ਸੀ।
ਕੂੜੇ ਚੋਂ ਚੱਕ ਕੇ ਰੋਟੀ ਖਾਧੀ?
ਬੜੇ ਜਿੱਦਾਂ
ਮਤਲਬ ਉਸ ਦਿਨ ਇਹ ਵੀ ਪਤਾ ਲੱਗਾ ਹੋਣਾ ਕਿ ਯਾਰ ਰੋਟੀ ਦੀ ਕੀਮਤ ਕੀ ਹੈ।
ਕੀਮਤ। ਮੈਂ ਭਾਜੀ ਅੱਜ ਵੀ ਮੈਨੂੰ ਉਸ ਟਾਈਮ ਤੋਂ ਮੈਨੂੰ ਰੋਟੀ ਦੀ ਕੀਮਤ ਇੰਨੀ ਕੁ ਜ਼ਿਆਦਾ ਪਤਾ ਲੱਗ ਗਈ ਨਾ, ਮੈਂ ਕਿਤੇ ਬਾਹਰ ਵੀ ਜਾਵਾਂ, ਕਿਤੇ ਬਾਹਰ ਵੀ ਪਈ ਦੇਖਾਂ ਨਾ, ਮੈਂ ਥੱਲੋਂ ਰੋਟੀ ਚੱਕ ਕੇ ਉੱਪਰ ਰੱਖ ਦਿੰਦਾ, ਮੈਨੂੰ ਪੈਰਾਂ 'ਚ ਨਾ ਰੋਲੋ, ਮੈਂ ਕੂੜੇ 'ਚੋਂ ਚੱਕ ਕੇ ਖਾਧੀ ਉਹ। ਉਹ ਇੰਨਾ ਪਾਪੜ ਸੀ ਨਾ ਭਾਜੀ, ਉਹ ਮਤਲਬ ਲੰਘਾਉਣਾ ਵੀ ਸਾਡੇ ਲਈ, ਸਲਾਈਵਾ ਦੇ ਨਾਲ ਲੰਘਾਉਣਾ ਵੀ ਇੰਨਾ ਔਖਾ ਸੀ ਸਾਡੇ ਲਈ, ਜਦ ਕਿ ਪਾਣੀ ਸਾਡੇ ਕੋਲ ਨਹੀਂ ਸੀ, ਕਿਉਂਕਿ ਪੈਸੇ ਹੀ ਹੈ ਨਹੀਂ ਸੀ।
ਉਹ ਤੁਹਾਡੇ ਨਾਲ ਜਿਹੜਾ ਬਾਈ ਸੀਗਾ, ਉਹਨੇ ਵੀ ਨਾਲ?
ਉਹਨੇ ਵੀ ਨਾਲ ਖਾਧੀ ਸੀ, ਬਾਈ ਨੇ ਵੀ ਨਾਲ ਖਾਧੀ ਅਸੀਂ।
ਉਹ ਵੀ ਵਿਚਾਰਾ ਫਸਿਆ ਪਿਆ ਸੀ ਉੱਥੇ।
ਉਹ ਵੀ ਉਹਨੇ ਆ ਗਿਆ ਸੀ ਵਾਪਸ, ਉਹ ਵੀ ਆ ਗਿਆ ਸੀ, ਉਹ ਵੀ ਵਾਪਸ ਆ ਗਿਆ ਸੀ ਉਸ ਟਾਈਮ 'ਤੇ। ਫਿਰ ਅਸੀਂ ਜਦੋਂ ਖਾਧੀ ਅਤੇ ਉਹ ਮੈਨੂੰ ਬਾਈ ਕਹਿੰਦਾ ਵੀ ਤੂੰ ਰੋ ਨਾ ਯਾਰ, ਬਾਈ ਕਹਿੰਦਾ ਇੱਦਾਂ ਨਾ ਕਰ, ਮੇਰਾ ਵੀ ਮਨ ਪਰੇਸ਼ਾਨ ਹੁੰਦਾ ਆ, ਲੰਘਾ ਲਾ ਔਖੇ ਸੌਖੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।